ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਹੈਗੇ ਆਪਣੇ ਭੈਣ ਜੀ, ਇਹ ਹੱਡੀਆਂ ਦਾ ਕੰਮ ਕਰਦੇ ਆ, ਲੱਤਾਂ ਬਾਹਾਂ ਦਾ। ਅਤੇ ਜੇ ਕਿਸੇ ਦੀ ਕੋਈ ਤਕਲੀਫ ਹੋਵੇ, ਇੱਥੇ ਦਿਖਾ ਸਕਦੇ ਹਾਂ ਆਪਾਂ। ਅਤੇ ਇਹ ਵੀਰ ਜੀਆਂ ਨੇ, ਇਹਨਾਂ ਨੇ ਕਰਵਾਇਆ ਗਾ। ਵੀਰ ਜੀ, ਕਿੰਨਾ ਕੁ ਫਰਕ ਪੈ ਗਿਆ?
ਬਹੁਤ ਫਰਕ ਹੈ ਜੀ ਪਹਿਲਾਂ ਨਾਲੋਂ। ਮੈਂ ਤਾਂ ਬੈਠਾ ਵੀ ਨਹੀਂ ਜਾਂਦਾ ਸੀਗਾ, ਲੈਟਰਨ ਵੀ ਨਹੀਂ ਬੈਠਿਆ ਜਾਂਦਾ ਸੀ, ਮੈਂ ਸਹੀ ਬਹਿਣਾ ਵਧੀਆ।
ਅੱਛਾ, ਕਿੰਨੇ ਦਿਨ ਲੱਗ ਗਏ?
ਦਰਦ ਵੀ ਅਜੇ ਤੀਜਾ ਦਿਨ ਹੈ ਜੀ।
ਅੱਛਾ।
ਹਾਂਜੀ।
ਅਤੇ ਹੋਰ ਕੀ ਕਹਿ ਸਕਦੇ ਹੋ ਕਿਸੇ ਵਾਸਤੇ ਭੈਣ ਭਰਾ ਨੂੰ?
ਮੈਂ ਕਹਿੰਦਾ ਜੇ ਵੀ ਕਿਸੇ ਨੂੰ ਤਕਲੀਫ ਹੈ ਤਾਂ ਜ਼ਰੂਰ ਸੇਵਾ ਦਾ ਮੌਕਾ ਉਠਾਓ। ਕੋਈ ਜ਼ਿਆਦਾ ਮਹਿੰਗਾਈ ਵੀ ਨਹੀਂ, ਜ਼ਿਆਦਾ ਪੈਸਾ ਵੀ ਨਹੀਂ ਹੁੰਦੇ। ਦੋ ਢਾਈ ਸੌ ਦੀ ਕੀ ਗੱਲ ਹੁੰਦੀ ਹੈ, ਪੰਜ ਸੱਤ ਸੌ ਦੀ ਦਵਾਈ ਹੈ।
ਅੱਛਾ। ਹਾਂਜੀ।
ਹੈ ਨਾ ਜੀ? ਆਪਣੀ ਜ਼ਿੰਦਗੀ ਨੂੰ ਤਾਂ ਉੱਤੋਂ ਦੀ ਕੁਛ ਨਹੀਂ।
ਹਾਂਜੀ। ਨਹੀਂ ਨਹੀਂ।
ਹਾਂਜੀ। ਜੇ ਆਪਣਾ ਸਰੀਰ ਸਹੀ ਹੈ ਤਾਂ ਆਪਾਂ ਕਮਾ ਵੀ ਸਕਦੇ ਹਾਂ।
ਹੂੰ। ਹਾਂਜੀ।
ਹਾਂਜੀ।
ਹਾਂਜੀ ਭੈਣ ਜੀ, ਤੁਸੀਂ ਇਹ ਕਿਵੇਂ ਕਰਦੇ ਹੋਗੇ?
ਇਹ ਸਾਡਾ ਨੈਚੁਰੋਪੈਥੀ ਪ੍ਰੋਸੀਜਰ ਹੈ ਜੀ।
ਅੱਛਾ ਜੀ।
ਹਾਂਜੀ, ਅਸੀਂ ਜੇ ਗੋਡਿਆਂ 'ਚ ਨੁਕਸ ਆ ਤਾਂ ਅਸੀਂ ਢੂਹੀ ਤੋਂ ਠੀਕ ਕਰ ਦਿੰਦੇ ਹਾਂ।
ਅੱਛਾ ਜੀ।
ਹਾਂਜੀ, ਅਤੇ ਵੀ ਪਹਿਲੇ ਦਿਨ ਹੀ ਅਸੀਂ ਰਿਜ਼ਲਟ ਦਿੰਦੇ ਹਾਂ।
ਠੀਕ ਹੈ। ਅੱਛਾ ਜੀ।
ਹਾਂ, ਨੈਚੁਰੋਪੈਥੀ ਪ੍ਰੋਸੀਜਰ ਨਾਲ ਪੰਜ ਕਰਮਾਂ ਦਾ ਆਪਾਂ ਸਾਰਾ ਕਰਦੇ ਹਾਂ।
ਅੱਛਾ ਜੀ।
ਹਾਂਜੀ।
ਅਤੇ ਕਿੰਨਾ ਚਿਰ ਬਾਅਦ ਕਰਾਉਣਾ ਪੈਂਦਾ, ਦੋ ਵਾਰੀ, ਤਿੰਨ ਵਾਰੀ?
ਇਹ ਤਿੰਨ ਵਾਰੀ ਜੀ।
ਤਿੰਨ ਵਾਰੀ?
ਹਾਂਜੀ।
ਅੱਛਾ, ਅਤੇ ਇਹ ਰੀੜ੍ਹ ਦੀ ਹੱਡੀ ਤੋਂ ਕਰਦੇ ਹੋ?
ਹਾਂਜੀ। ਹਾਂ, ਰੀੜ੍ਹ ਦੀ ਹੱਡੀ ਤੋਂ ਸੈੱਟ ਕਰ ਦਿੰਦੇ ਜੀ। ਜਿਹੜੇ ਕੋਈ ਕਹਿੰਦੇ ਮਣਕੇ ਮੁਣਕੇ ਬੈਠੇ ਕੁਛ ਨਹੀਂ, ਹੱਡ ਹੁੱਡ ਢਿੱਲਾ ਹੋ ਜੇ ਤਾਂ ਫਿਰ ਗੋਡਿਆਂ 'ਤੇ ਗੈਪ ਆ ਜਾਂਦੇ।
ਹਾਂਜੀ। ਹਾਂਜੀ, ਵੀਡੀਓ ਲੈ ਸਕਦੇ ਹਾਂ ਤੁਹਾਡੀ?
ਹਾਂ ਹਾਂ, ਕਰ ਸਕਦੇ।
ਅੱਛਾ, ਅਤੇ ਇਹੀ ਹੈ ਨਾ ਫਿਰ ਵੀ ਕਿਸੇ ਭੈਣ ਭਰਾ, ਆਪਣਾ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਜੀ ਚੁਰਾਸੀ ਦੋ ਸੱਤਰ ਉਣਾਹਠ ਦੋ ਸੌ ਪੰਜ ਫੋਨ ਨੰਬਰ ਹੈ ਮੇਰਾ।
ਹਾਂਜੀ। ਅੱਛਾ, ਜੇ ਕਿਸੇ ਨੇ ਫੋਨ ਕਰਕੇ ਆਉਣਾ ਹੋਵੇ ਤਾਂ ਫੋਨ ਕਰਕੇ ਆ ਸਕਦਾ।
ਹਾਂ, ਫੋਨ ਕਰਕੇ ਆ ਸਕਦੇ ਜੀ।
ਦੁਬਾਰਾ ਬੋਲੋ, ਦੁਬਾਰਾ ਬੋਲੋ।
ਹਾਂਜੀ।
ਹਾਂਜੀ।
ਅਤੇ ਪਿੰਡ ਦਲੇਰ ਸਿੰਘ ਵਾਲਾ।
ਦੇ ਪਿੰਡ ਦੇ ਸਿੰਘ ਵਾਲਾ ਜੀ, ਜ਼ਿਲ੍ਹਾ ਮਾਨਸਾ।
ਨੰਬਰ ਦੁਬਾਰਾ ਬੋਲੋ।
ਹਾਂਜੀ।
ਨੰਬਰ ਦੁਬਾਰਾ
ਅਤੇ
ਬਾਈ ਜੀ ਬੈਠੇ ਆ ਬਾਹਰ।
ਬੋਲੋ।
ਕੋਈ ਵੀ ਭੈਣ ਭਰਾ ਨੇ ਆਉਣਾ ਹੋਵੇ, ਤੁਸੀਂ ਫੋਨ ਕਰਕੇ ਆ ਸਕਦੇ ਹੋ। ਹਾਂਜੀ ਵੀਰੇ, ਪਹਿਲਾਂ ਕਰਵਾਇਆ ਤੁਸੀਂ?
ਮੈਂ ਬਈ ਹਾਂ, ਦੋ ਦਿਨ ਹੋ ਗਏ।
ਅੱਛਾ।
ਹਾਂ, ਅੱਜ ਤੀਜਾ ਦਿਨ ਹੈ।
ਫਰਕ ਆ?
ਹਾਂ, ਵਾਹਵਾ ਫਰਕ ਹੈ ਬਈ। ਮੈਂ ਤਾਂ ਦਵਾਈ ਬਹੁਤ ਖਾ ਲਈ, ਡਿੱਗ ਪਿਆ ਸੀ ਮੈਂ ਤਾਂ ਪੱਖੇ ਖਾ ਕੇ।
ਅੱਛਾ।
ਹਾਂ, ਆਹ ਗੋਡਾ ਉਤਰਿਆ ਕਹਿੰਦੇ ਸੀ, ਹੁਣ ਇਹ ਚੱਪਣੀ ਰਹਿ ਗਈ ਸੀ ਉਤਰੀ।
ਠੀਕ। ਅ ਅੱਛਾ।
ਐਕਸਰਾ ਦਿਖਾਇਆ ਸੀ ਗੋਡੇ ਨੂੰ।
ਠੀਕ ਹੈ।
ਮਸਲੇ ਤੋਂ ਵਾਹਵਾ ਫਰਕ ਪੈ ਗਿਆ ਬਈ, ਦੋ ਦਿਨ ਹੋਏ।
ਚਲੋ, ਕਿਸੇ ਨੂੰ ਫਾਇਦਾ ਹੋ ਜੇ।
ਹਾਂ ਹਾਂ, ਨਾ ਫਾਇਦਾ ਹੈਗਾ ਬਈ। ਹਾਂ ਹਾਂ।
ਅੱਛਾ, ਠੀਕ ਹੈ ਜੀ।